ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਬਾਈ ਜੀ, ਅੱਜ ਖੜੇ ਆ ਆਪਦੇ ਖੇਤ ਹੀ। ਕਿਵੇਂ ਪਹਿਲਾਂ ਵੀਡੀਓ 'ਚ ਆਪਾਂ ਖੇਤ ਦਿਖਾਉਂਦੇ ਹੁੰਦੇ ਆ, ਤੇ ਅੱਜ ਆਪਾਂ ਨਾ ਬੂਟੇ ਦਿਖਾਉਂਦੇ ਆ ਬਾਈ। ਇਹ ਹੈਗੇ ਸਾਡੇ ਨਿੰਬੂ ਦੇ। ਦੇਖੋ ਬਾਈ, ਇਹ ਤੇ ਹੁਣ ਨਿੰਬੂ ਵੀ ਚੱਲ ਲੱਗਣ ਲੱਗੇ। ਇਹ ਬੂਟਾ ਬਾਈ ਇਹ ਘੱਟੋ ਘੱਟ ਨੂੰ ਹੋ ਗਏ ਲੱਗੇ ਨੂੰ ਦਸ ਸਾਲ, ਤੇ ਫਲ ਦੇਖ ਲਓ, ਇਹਦਾ ਫਲ ਐਤਕੀ ਪਿਛਲੇ ਸਾਲ ਆਇਆ ਹੈਗਾ। ਤੇ ਬਹੁਤ ਕੁਛ ਕਰਕੇ ਦੇਖ ਲਿਆ ਸੀ ਤੇ ਵੀ ਨਿੰਬੂ ਕਿਉਂ ਨਹੀਂ ਆਉਂਦੇ, ਇਹਨੂੰ ਪੱਟਦੇ ਸੀ ਬਈ ਇਸ ਤਰ੍ਹਾਂ। ਤੇ ਭਲ ਦੀਵਾਲੀ ਵੇਲੇ ਆਪਾਂ ਬਈ ਕਦੋਂ ਕਲੀ ਕਰਦੇ ਹਾਂ ਮਟੀਆਂ ਨੂੰ, ਆਪਣਾ ਚਲੋ ਬਾਬਿਆਂ ਨੂੰ ਕਿੰਨੇ ਨੂੰ ਮੰਨਦੇ ਆ, ਉਹ 'ਚ ਬਈ ਕਲੀ ਬਚ ਗਈ ਥੋੜ੍ਹੀ ਜੀ। ਤੇ ਕਲੀ ਮੈਂ ਬਈ ਇਹਦੇ ਜੜ੍ਹਾਂ 'ਚ ਪਾ ਗਿਆ ਚੌੜ ਚੌੜ 'ਚ ਹੀ। ਮੈਨੂੰ ਕਿਸੇ ਨੇ ਦੱਸਿਆ ਸੀ, ਫੇਸਬੁੱਕ ਤੇ ਦੇਖਿਆ ਸੀਗਾ। ਤੇ ਕਲੀ ਕਰਕੇ ਦੇਖੋ ਬਾਈ ਨਿੰਬੂ ਵੀ ਲੱਗਣ ਲੱਗ ਗਏ। ਤੇ ਨਿੰਬੂ ਬਾਈ ਪਿਛਲੇ ਸਾਲ ਵੀ ਬਹੁਤ ਸੀਗੇ ਤੇ ਐਤਕੀ ਵੀ ਲੱਗੇ ਵੇ ਆ। ਤੇ ਕਲੀ ਵਾਲਾ ਤੁਸੀਂ ਵੀ ਦੇਖੋ ਬਈ ਪ੍ਰਯੋਗ ਕਰਕੇ, ਤੇ ਮੈਨੂੰ ਤਾਂ ਲੱਗਿਆ ਕੰਮ ਸੈੱਟ। ਤੇ ਪੱਟਦੇ ਸੀ ਬਈ ਬੂਟਿਆਂ ਨੂੰ ਅਸੀਂ, ਤੇ ਚਲੋ ਦੇਖੋ ਦੋ ਬੂਟੇ ਹੈਗੇ ਤੇ ਵਧੀਆ ਨਿੰਬੂ ਬਈ ਐਵੇਂ ਕਹੀਏ ਹੈਗੇ ਆ ਬਈ ਦੋ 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 ਕਿਲੋ ਸਾਰੇ ਨੇ ਬੂਟਿਆਂ ਦੇ। ਤੇ ਕੁਛ ਅਸੀਂ ਤੋੜ ਲੈਂਦੇ ਹੈਗੇ। ਤੇ ਇੱਕ ਕਲੀ ਦਾ ਕਮਾਲ ਆ ਜੀ ਇਹ। ਕਲੀ ਕਿਹੜੀ ਵੀਰੇ ਆਪਾਂ ਕੰਧਾਂ ਤੇ ਕਰਦੇ ਆ ਕਲੀ, ਚਿੱਟੀ ਕਲੀ ਉਹ ਪਾਈ ਸੀ। ਤੇ ਤੇ ਕਰਿਓ ਬਾਈ ਸ਼ੇਅਰ ਸ਼ੂਰ ਤੇ ਕਿਸੇ ਦਾ ਬੂਟੇ ਵੀ ਐਂ ਜਿਹੇ ਹੋਏ ਪਏ ਹੈਗੇ ਤੇ ਫਲ ਨਹੀਂ ਚੱਕਦੇ। ਤੇ ਮੈਨੂੰ ਤਾਂ ਸਿਸਟਮ ਵਧੀਆ ਲੱਗਿਆ, ਬਾਕੀ ਤੁਸੀਂ ਦੱਸ ਦਿਓ ਕਮੈਂਟਾਂ 'ਚ। ਸਤਿ ਸ਼੍ਰੀ ਅਕਾਲ ਬਾਈ।